ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ। ਬਹੁਤ ਚੰਗੀਆਂ ਮੱਝਾਂ ਹਰ ਵੇਲੇ ਪਹੁੰਚੀਆਂ ਹੋਈਆਂ ਇੱਥੇ। ਆਪਣੀਆਂ ਬਾਈ? ਆਈ ਉਰਾਂ ਮਾੜਾ ਜਿਹਾ। ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਮੌੜ ਮੰਡੀ। ਕੀ ਹਾਲ ਆ ਬਾਈ ਜੀ?
ਠੀਕ ਹੈ ਬਾਈ।
ਕਿਹੜੇ ਪਿੰਡੋਂ ਪਹੁੰਚੇ ਹੋ?
ਕੋਟਨੱਬ ਤੋਂ ਜੀ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ?
ਲਹਿਰਾ ਗਾਗਾ ਜੀ, ਸੰਗਰੂਰ ਜ਼ਿਲ੍ਹਾ ਆ ਗਿਆ।
ਅੱਛਾ, ਸੰਗਰੂਰ ਜ਼ਿਲ੍ਹਾ। ਕਿੰਨੇ ਮੱਝਾਂ ਲਿਆਏ ਆਪਾਂ?
ਇੱਕ ਹੈ ਜੀ।
ਆਹ ਖੜੀ ਜਿਹੜੀ ਸਾਹਮਣੇ ਸੂਣ ਵਾਲੀ ਆ?
ਸੂਣ ਵਾਲੀ ਹੈ ਬਾਈ।
ਬਹੁਤ ਉੱਚੇ ਲੰਮੇ ਕੱਦ ਦੀ ਮੱਝ ਆ ਬਾਈ ਕੋਲੇ। ਤੋਰੇਗਾ ਮਾੜੀ ਜੀ? ਬਹੁਤ ਵਧੀਆ। ਦਿਖਾਉਣੇ ਆ ਤੁਹਾਨੂੰ ਤੋਰ ਕੇ। ਡਬਲ ਮੱਝ ਆ ਬਾਈ ਜੀ, ਕੱਦ ਬਹੁਤ ਚੰਗਾ, ਪਿੱਠ ਪੁੜੇ ਦੀ ਚੰਗੀ ਆ, ਥਣ ਲੇਵੇ ਦੀ ਸਾਫ ਆ। ਮੋੜ ਲਿਆ ਵੀਰੇ। ਮੰਡੀ ਮੌੜ ਤੇ ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ। ਜਾਣਕਾਰੀ ਲੈ ਲੈਂਦੇ ਆ ਬਾਈ ਤੋਂ। ਹੋਰ ਲੱਗ ਕਿਹੜੇ ਸੂਏ ਸੂਣ ਵਾਲੀ ਆ ਇਹ?
ਤੀਜੇ ਸੂਏ ਬਾਈ।
ਤੀਜੇ? ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬਾਈ 17 ਕਿਲੋ ਕੱਢ ਰਹੀ ਹੈ ਪਰ ਦੂਏ ਸੂਏ।
ਕੀ ਰੇਟ ਕਰਤਾ?
ਰੇਟ 180।
180। ਤੇ ਨੰਬਰ ਬੋਲ ਆਪਦਾ।
9501294162।
ਬਹੁਤ ਬਹੁਤ ਮਿਹਰਬਾਨੀ ਬਾਈ। ਬਹੁਤ ਚੰਗੀ ਮੱਝ ਆ ਬਾਈ ਦੀ, ਪਿੱਠ ਪੂੜੇ ਦੀ ਚੰਗੀ ਆ, ਥਣ ਲੇਵੇ ਦੀ ਸਾਫ ਆ। ਮੰਡੀ ਰਾਮਪੁਰਾ ਤੇ ਮੱਝਾਂ ਪਹੁੰਚੀਆਂ ਹੋਈਆਂ। ਆਹ ਕਿਹਦੀ ਰੂਸੀ? ਆਪਣੀ ਆ ਬਾਈ, ਆਪਣੀ ਆ। ਆਹ। ਉਹ ਨਹੀਂ ਯਾਰ। ਦਿਖਾਉਣੇ ਆ ਤੁਹਾਨੂੰ ਮੰਡੀ ਦਾ ਹਾਲ ਚਾਲ। ਨਵ੍ਹਾਈ ਜਾਂਦੇ ਆ ਬਾਈ ਤਾਂ। ਆਹ ਖੜੀਆਂ ਬੂਰੀਆਂ, ਕਰ ਲਓ ਦਰਸ਼ਨ।
ਦੇਖੋ ਜੀ।
ਉਹ ਡਬਲ ਆਰਡਰ ਦੀ ਮੱਝ ਆ। ਕੀ ਹਾਲ ਹੈ ਗਿਆਨੀ ਜੀ? ਆ ਬੂਰੀ ਆਪਣੀ ਆ?
ਹਾਂਜੀ।
ਬਹੁਤ ਵਧੀਆ ਬੂਰੀ ਮੱਝ ਆ।
ਕਿਵੇਂ ਸੂਈ ਹੈ ਕਿ ਸੂਣ ਵਾਲੀ ਆ ਇਹ?
ਸੂਈ ਹੋਈ ਹੈ ਵੀਰੇ, ਪਰਸੋਂ ਸੂਈ ਆ, ਕੱਚੀ ਸੂਈ ਆ ਯਾਰ, ਬੋਲੀ ਤੋਂ ਖਾਲੀ ਆ।
ਕਿਹੜੇ ਸੂਏ?
ਇਹ ਤੀਜਾ ਸੂਆ ਸੂਈ।
ਕੀ ਰੇਟ ਕਰਿਆ ਇਹਦਾ? ਕਿੰਨਾ ਰੇਟ ਆ?
2.30 ਹੈ ਵੀਰੇ।
2.30 ਰੇਟ ਹੈ ਇਹਦਾ ਬਾਈ ਜੀ।
ਆਪਣਾ ਫੜੀਆਂ ਹਾਂ। ਇਹਦਾ 2.30 ਮੰਗਦੇ ਆ ਵੀਰੇ। ਕੱਚੀ ਸੂਈ ਹੈ ਵੀਰੇ, ਪਰਸੋਂ ਬੋਲੇ ਤੋਂ ਖਾਲੀ ਸੀ, ਚੱਲ ਚੜਾ।
ਤੇ ਆ ਜਿਹੜੀ ਨਵਾਈ ਨੇ, ਇਹਦਾ ਕੀ ਰੇਟ ਆ?
ਇਹਦਾ 1.70 ਆ ਵੀਰੇ।
ਸੂਣ ਵਾਲੀ ਆ?
ਸੂਈ ਹੋਈ ਹੈ ਵੀਰੇ।
ਕਿਹੜੇ ਸੂਏ?
ਇਹ ਦੂਜਾ ਸੂਆ ਵੀਰੇ ਝੋਟੀ ਦਾ।
ਕਿੰਨਾ ਕੁ ਦੁੱਧ ਦੇਊ?
14 ਲੀਟਰ ਦੁੱਧ ਤਿਆਰ ਹੈ ਵੀਰੇ। 20 ਦਿਨਾਂ ਦੀ ਸੂਈ ਹੈ, ਗੱਪ ਮਾਰਦੇ ਨਹੀਂ।
ਅੱਛਾ, ਬਹੁਤ ਚੰਗੀਆਂ ਮੱਝਾਂ ਲੈ।
ਕੋਈ ਨਾ, ਉਹਨੇ ਪੱਕਾ ਥਾਂ, ਕੋਈ ਟੈਨਸ਼ਨ ਨਾ ਲੈ।
ਮੈਂ ਉਹ ਮਾੜੀ ਜੀ
ਉਹ ਉੱਥੇ ਚੱਲ ਕੇ ਨਿਕਲਣਾ ਆਪਾਂ।
ਆਹ ਮੱਝ ਇਹਨਾਂ ਦੀ ਵੱਡੇ ਆਰਡਰ ਵਾਲੀ,
ਇੱਕ ਹਫ਼ਤਾ ਹੋ ਗਿਆ।
ਉਹ ਡਬਲ ਮੱਝਾਂ ਪਹੁੰਚੀਆਂ ਹੋਈਆਂ ਬਾਈ। ਆਹ ਦੇਖ ਲਓ ਲੇਵਾ ਅੱਗੇ ਪਿੱਛੇ, ਕੱਦ ਕੁੱਦ ਚੰਗੀ ਆ। ਇਹਦਾ ਕੀ ਰੇਟ ਕਰਿਆ ਬਾਈ?
ਇਹ 2.30।
2.30। ਸੂਈ ਪਈ ਆ?
ਹਾਂ।
ਕਿਹੜੇ ਸੂਏ?
ਇਹ ਦੂਜਾ ਸੂਆ ਸੂਈ ਹੈ ਵੀਰੇ ਝੋਟੀ।
ਇਹ ਕਿੰਨਾ ਕੁ ਦੁੱਧ ਪਾਊ?
ਇਹ 18 ਲੀਟਰ ਦੁੱਧ ਦੀ ਓਟ ਆਪਣੀ।
ਦੂਜਾ ਸੂਆ ਸੂਈ। ਇਹਦਾ ਕੀ ਰੇਟ ਕਰਿਆ?
ਇਹਦਾ ਵੀ 2.30 ਹੈ ਵੀਰੇ, ਜੋੜੇ ਦਾ 2.30 30 ਆ ਪੂਰੀ ਦਾ ਇਹਦਾ।
ਅੱਛਾ, ਆ ਕਿਵੇਂ ਆ? ਆਹ
ਇਹ ਤੀਜਾ ਸੂਆ।
ਸੂਣ ਵਾਲੀ ਇੱਕ ਸੂਈ ਆ?
ਸੂਈ ਆ ਵੀਰੇ, ਸੂਈ ਆ, 3 ਦਿਨਾਂ ਦੀ ਇਹ ਆ।
ਇਹ ਕਿੰਨਾ ਕੁ ਦੁੱਧ ਪਾਊ?
ਪਾ ਦੋਗੇ 15 ਲੀਟਰ।
ਇਹਦੇ ਕਿੰਨੇ ਪੈਸੇ?
ਇਹਦਾ 1.25 ਹੈ ਜੀ।
1.25। ਆ ਬੂਰੀ ਵੀ ਆਪਣੀ ਇੱਧਰ ਖੜੀ ਜਿਹੜੀ?
ਇਹ ਬਾਈ ਹੋਣੀ ਪੂਰੀ ਆ।
ਇੱਕ ਬੂਰੀ ਹੋਰ ਖੜੀ ਹੈ ਬਾਈ ਜੀ, ਬਹੁਤ ਸੋਹਣੀ। ਇਹ ਕਿਹੜੇ ਸੂਏ ਸੂਈ ਆ?
ਇਹ ਦੂਜਾ ਸੂਆ।
ਦੂਜਾ ਸੂਆ ਸੂਈ ਹੋਈ ਆ। ਬਹੁਤ ਚੰਗੀ ਪਿੱਠ ਪੁੜੀ ਚੰਗੀ ਆ ਬਾਈ ਜੀ। ਥਣ ਲੇਵੇ ਦੀ ਸਾਫ ਆ, ਥਣਾਂ 'ਚ ਵੀ ਸਪੇਸ ਫੁੱਲ ਆ। ਕਿੰਨਾ ਕੁ ਦੁੱਧ ਪਾ ਦੂ ਵੀਰੇ ਇਹ?
ਦੁੱਧ ਇਸ ਟਾਈਮ ਹੈਗਾ 15-16 ਕਿਲੋ ਖੁੱਲ੍ਹਾ ਜੀ।
ਕੀ ਰੇਟ ਕਰਤਾ ਇਹਦਾ?
ਇਹਦਾ ਮੁੱਲ ਤਾਂ 2.5 ਕਰੀ ਜਾਣਾ।
ਦੇਣੀ ਕਿੱਥੋਂ ਤੱਕ?
ਮੌਕੇ ਦੇਖ ਲਾਂਗੇ ਬਾਈ।
ਨੰਬਰ ਬੋਲ ਫਿਰ।
9440 54254।
ਬਹੁਤ ਚੰਗੀਆਂ ਬੂਰੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ ਬਾਈ ਜੀ। ਆਹ ਬੱਚਾ ਇਹਦਾ ਮਗਰ ਕੱਟੀ ਆ,
ਕਟਾਈ ਹਫਤਾ ਹੋ ਗਿਆ।
ਹਫਤਾ ਸੂਈ ਨੂੰ ਹੋ ਗਿਆ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ 9479983008। ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।